ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ।
ਹਾਂਜੀ ਕੁਮੜਾ ਸਾਹਿਬ, ਕੀ ਅੱਜ ਦਾ ਮੈਟਰ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਤੁਹਾਡਾ। ਤੁਸੀਂ ਇਹ ਗਰੀਬ ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਨੂੰ ਸਰਕਾਰ ਤੱਕ, ਅੰਨੀ ਬੋਲੀ ਤੇ ਕੰਨ- ਅੰਨਾਂ ਦੇ ਕੰਨਾਂ ਤੋਂ ਬੋਲੀ ਤੇ ਅੰਨੀ ਸਰਕਾਰ ਤੱਕ ਤੁਸੀਂ ਆਵਾਜ਼ ਲੋਕਾਂ ਦੀ ਪਹੁੰਚਾਓਗੇ। ਤੇ ਨਗਰ ਨਿਗਮ ਮੋਹਾਲੀ ਦੇ ਸਾਹਮਣੇ ਪਿੱਟ ਸਿਆਪਾ ਅੱਜ ਕਰ ਰਹੇ ਨੇ ਨਗਰ ਨਿਗਮ ਦੀ ਕਮਿਸ਼ਨਰ ਦਾ ਤੇ ਮੌਜੂਦਾ ਸਰਕਾਰ ਦਾ, ਜੋ ਇੱਥੇ ਤਕਰੀਬਨ ਦੋ ਸੌ ਲਗਭਗ ਵਿਅਕਤੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀਆਂ ਨੂੰ ਕਿਵੇਂ ਕੱਢਿਆ ਜਾਂਦਾ, ਜਲੀਲ ਕੀਤਾ ਜਾਂਦਾ, ਉਹਨਾਂ ਦੀ ਪੰਜ ਪੰਜ ਮਹੀਨੇ ਦੀ ਸੈਲਰੀ ਨਹੀਂ ਦੇਈ ਜਾਂਦੀ ਤੇ ਉਹਨਾਂ ਤੋਂ ਇੱਕ ਕੰਪਨੀ ਦੇ ਦਲਾਲ ਰੱਖ ਕੇ ਪੰਜ ਸੁਪਰਵਾਈਜ਼ਰ ਕਹਿ ਜਾਂਦੇ, ਜਿਨ੍ਹਾਂ ਦਾ ਨਾਂ ਸੁਪਰਵਾਈਜ਼ਰ ਰੱਖਦੇ ਦਲਾਲਾਂ ਦਾ, ਉਹ ਵੀਹ ਵੀਹ ਹਜ਼ਾਰ ਰੁਪਇਆ ਰਿਸ਼ਵਤ ਲੈ ਜਾਂਦੇ। ਜਿਹੜੇ ਦਸ ਬੰਦੇ ਆਪਾਂ ਨੂੰ ਹਲਫੀਆ ਬਿਆਨ ਐਫੀ ਦੇ ਡੈਫਟ ਦੇ ਚੁੱਕੇ ਨੇ ਵੀ ਸਾਤੋਂ ਵੀਹ ਵੀਹ ਹਜ਼ਾਰ ਰੁਪਇਆ ਇਹ ਕਹਿ ਕੇ ਲੈ ਲਿਆ ਵੀ ਤੁਹਾਨੂੰ ਦੁਬਾਰੇ ਕੰਮ ਤੇ ਰੱਖਾਂਗੇ ਤੇ ਤੁਹਾਡੀ ਸੈਲਰੀ ਦੇਵਾਂਗੇ ਪੰਜ ਪੰਜ ਮਹੀਨੇ ਦੀ, ਪਰ ਲੇਕਿਨ ਉਹ ਦਲਾਲ ਨਹੀਂ ਨਿਕਲਦੇ। ਅੱਜ ਕਰਪਸ਼ਨ ਦਾ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਐਮਸੀ ਦਫ਼ਤਰ। ਅੱਜ ਜਿਹੜਾ ਹੈ ਰੇੜੀ ਫੜੀਆਂ ਨੂੰ ਲੈ ਕੇ, ਕਦੇ ਅਵਾਰਾ ਪਸ਼ੂਆਂ ਨੂੰ ਲੈ ਕੇ, ਕਦੀ ਬਹੁਜਨ ਬਹੁ ਮੰਜ਼ਲੀਆਂ ਇਮਾਰਤਾਂ ਨੂੰ ਲੈ ਕੇ, ਬਿਲਡਿੰਗਾਂ ਨੂੰ ਲੈ ਕੇ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕਾ, ਜਿਸ ਦਾ ਅੱਜ ਪਰਦਾ ਫਾਸ਼ ਕਰਨ ਲਈ ਤੁਹਾਡੇ ਸਾਹਮਣੇ ਇਹ ਸਾਰੀ ਜਿਹੜਾ ਫਰਜ਼ੀਵਾੜਾ ਉਹ ਦਿਖਾ ਰਹੇ ਨੇ ਅਸੀਂ। ਤੇ ਇਸ ਕਰਕੇ ਅੱਜ ਸਾਰਾ ਪਿੱਟ ਸਿਆਪਾ ਕਰਿਆ ਜਿਹੜਾ ਸਾਰੇ ਸ਼ੌਚਾਲਿਆ ਕਰਮਚਾਰੀ ਨੇ। ਜਦੋਂ ਤੱਕ ਇਹਨਾਂ ਦੀ ਸੈਲਰੀ ਪੰਜ ਮਹੀਨੇ ਦੀ ਦੁਬਾਰਾ ਇਹਨਾਂ ਨੂੰ ਰੱਖਿਆ ਨਹੀਂ ਜਾਂਦਾ ਤੇ ਜਿਹੜੇ ਦਲਾਲਾਂ ਨੇ ਭ੍ਰਿਸ਼ਟਾਚਾਰ ਬਣਾ ਕੇ ਇਹਨਾਂ ਤੋਂ ਵੀਹ ਵੀਹ ਹਜ਼ਾਰ ਰੁਪਈਆ ਬਟੋਰਿਆ, ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਹੈ, ਕਰਪਸ਼ਨ ਰੋਕੂ ਐਕਟ ਤਹਿਤ ਉਹਨਾਂ ਦੇ ਐਫ ਆਈ ਆਰ ਦਰਜ ਹੋਏ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰਚਾ ਹੋਏ ਤੇ ਇਹਨਾਂ ਬੰਦਿਆਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਖੀਮਾ ਦਾ ਜਾਚਕ ਹੈ ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੱਥੇ ਸਾਰਿਆਂ ਨੇ ਸਮਰਥਨ ਦਿੱਤਾ, ਬੌਬੀ ਜੀ, ਜਖਵਾਲੀ ਸਾਹਿਬ ਜੀ, ਲੱਖੋਵਾਲ ਸਾਹਿਬ ਤੇ ਡਾਕਟਰ ਜੀਵਨ ਸਿੰਘ ਜੀ, ਸਾਰੇ ਹੀ ਸਾਥੀ ਜਿਹੜੇ ਐਸਸੀਬੀਸੀ ਮਹਾਂ ਪੰਚਾਇਤ ਦੇ ਸਾਡੇ ਆਗੂ ਸਾਹਿਬਾਨ ਨੇ, ਸੌਰਵ ਜੀ, ਸਨੀ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਸਦ ਤਾਂ ਕਿ ਸਾਰੇ ਜਿਹੜੇ ਸਾਥੀ ਸਹਿਯੋਗੀ ਸੱਜਣ ਨੇ। ਤੇ ਮੈਂ ਇਹਨਾਂ ਨੂੰ ਵੀ ਦੋ ਮਿੰਟ ਹੁਣ ਬੌਬੀ ਜੀ ਤੁਹਾਨੂੰ ਆਪਣੀ ਰੱਖਣਗੇ, ਗੱਲ ਰੱਖਣਗੇ ਲਖਵੀਰ ਬੌਬੀ ਜੀ।
सबसे पहले मैं धन्यवाद करना चाहूँगा कुमड़ा जी और उनकी टीम का। साथ ही
आपकी मांग क्या है, किस लिए आए?
दो दो छोट में
हमारी मांग है कि जो भ्रष्टाचार सुपरवाइजरों ने किया है उनके खिलाफ बनती कानूनी कार्रवाई की जाए और उन्होंने जो रिश्वत ली है वो रिश्वत वापस की जाए, पाँच पाँच महीने की सैलरी हमें दिलाई जाए और काम पे बंदों को रखा जाए। ये हमारी डिमांड है और अगर ऐसा नहीं होता है तो फिर ये संघर्ष जारी रहेगा। और इसके जो मास्टरमाइंड हैं जेपी सिन्हा और राम गुप्ता, जो कंपनी को चला रहे हैं, इंटर सुलभ इंटरनेशनल कंपनी को, इनको भी साथ में लिया जाए। जो सुपरवाइज़र हैं सनी, रिंकू, साजन और नवल झा और एक दीनानाथ, इनके खिलाफ बनती कानूनी कानूनी कार्रवाई सख्त की जाए। मैं आप सभी का बहुत बहुत धन्यवाद करता हूँ। धन्यवाद।
ਗੱਲ ਸੁਣ ਲਓ, ਇਹਨਾਂ ਦਾ ਜਿਹੜਾ ਪਿੱਟ ਸਿਆਪਾ ਕਰਨਾ ਹੈ, ਤੁਸੀਂ ਮਕਸਦ ਸਮਝ ਲਓ ਵੀ ਮਕਸਦ ਕੀ ਹੈ, ਕੀ ਆਪਾਂ ਮੰਗ ਲੈ ਕੇ ਅੱਜ ਜਿਹੜੇ ਕਾਲੇ ਕੱਪੜੇ ਪਾ ਕੇ ਤੁਸੀਂ ਇੱਥੇ ਬੈਠਣ ਲੱਗੇ ਹੋ, ਬੈਠੇ ਇਹਨਾਂ ਦਾ ਪਿੱਟ ਸਿਆਪਾ ਕਰਨ ਲੱਗੇ। ਪਹਿਲਾਂ ਤੁਸੀਂ ਸੁਣ ਲਓ, ਉਹਦੇ ਬਾਅਦ ਆਪਾਂ ਨਾਅਰੇਬਾਜ਼ੀ ਕਰਾਂਗੇ। ਮੈਂ ਹੁਣ ਦੋ ਚਾਰ ਨਾਅਰੇ ਲਾਵਾਂਗਾ, ਤੁਸੀਂ ਨਾਅਰੇ ਹੱਥ ਚੱਕ ਕੇ। ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ। ਤੇ ਮੈਂ ਬੇਨਤੀ ਕਰਦਾ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦੋ- ਦੋਨੇ ਹੱਥ ਚੱਕ ਕੇ ਬਈ ਦੋਨੇ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ।
ਤੁਸੀਂ ਵੀਡੀਓ ਚਲਾ ਲਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਤੁਹਾਡੀਆਂ ਮੰਗਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਸੰਘਰਸ਼ ਅੱਜ ਪਹਿਲਾ ਦਿਨ ਹੈ, ਅਗਲਾ ਸੰਘਰਸ਼ ਵੱਡਾ। ਜਦੋਂ ਵੀ ਕੋਈ ਇਹ ਕਾਮਯਾਬ ਨਹੀਂ ਹੁੰਦੇ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੇ ਇਹਨਾਂ ਦੇ ਪਹਿਲਾਂ ਦੇ ਮੰਗ ਪੱਤਰ ਲਿਖ ਕੇ ਦਿੱਤੇ ਹੋਏ ਨੇ ਐਸਸੀ ਕਮਿਸ਼ਨ ਨੈਸ਼ਨਲ ਨੈਸ਼ਨਲ ਨੂੰ, ਪੰਜਾਬ ਦੇ ਕਮਿਸ਼ਨ ਨੂੰ, ਉਹ ਸਾਰੇ ਅਸੀਂ ਲਿਖਤੀ ਪਹਿਲਾਂ ਦੇ ਚੁੱਕੇ ਨੇ ਤੇ ਨਹੀਂ ਤਾਂ ਅਗਲਾ ਪ੍ਰੋਗਰਾਮ ਜਿਹੜਾ ਵੱਡਾ ਸੰਘਰਸ਼ ਕੀਤਾ ਜਾਵੇਗਾ। ਤੇ ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਕਮਿਸ਼ਨਰ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ।
शहर में रोष रैलियां, धरना, भूख हड़ताल और अनिश्चितकालीन धरना, साथ ही रोड भी जाम किए जाएंगे। ये मैं चेतावनी देना चाहता हूं नगर निगम मोहाली।
ਜੋ ਤੁਹਾਡੇ ਸਾਹਮਣੇ ਆਪਣੇ ਕੋਲੇ ਹਲਫੀਆ ਬਿਆਨ ਆ ਚੁੱਕੇ ਨੇ, ਕੱਲਾ ਕੱਲਾ ਵਿਅਕਤੀ ਤੁਹਾਨੂੰ ਦੱਸੂਗਾ ਵੀ ਮੇਰੇ ਤੋਂ ਕਿੰਨੇ ਕਿੰਨੇ ਪੈਸੇ ਲੈ ਲਏ। ਨਾ ਤਾਂ ਇਹਨਾਂ ਨੂੰ ਕੰਮ ਤੇ ਰੱਖਿਆ ਗਿਆ ਤੇ ਨਾ ਹੀ ਇਹਨਾਂ ਨੂੰ ਸੈਲਰੀ ਦਿੱਤੀ ਗਈ ਤੇ ਨਾ ਹੀ ਇਹਨਾਂ ਦੀ ਜਿਹੜੀ ਰਿਸ਼ਵਤ ਹੈ ਉਹ ਮੋੜ ਰਹੇ ਨੇ। ਇਹ ਸਾਰਾ ਮਸਲਾ ਤੁਹਾਡੇ ਕੋਲ ਹੈ, ਤੁਹਾਨੂੰ ਕੱਲਾ ਕੱਲਾ ਬੰਦਾ ਜਿਹੜਾ ਆਪਣਾ ਆਪਣਾ ਦੱਸੂਗਾ। ਮੈਂ ਹੁਣ ਦੋ ਦੋ ਮਿੰਟ ਲਈ ਆਪਣੇ ਆਗੂ ਸਾਹਿਬਾਨਾਂ ਨੂੰ ਬੇਨਤੀ।